ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਬਾਈ, ਕਰਤਾ ਕੰਮ ਸੂਰਾਂ ਨੇ, ਪਾਤਾ ਟੋਆ। ਇੱਧਰ ਵੀ ਲਾਉਣੇ ਪੈਣੇ ਬੋਰੇ। ਔਰਾ ਹੀ ਹੈ ਜੀ ਸੂਰਾਂ ਦਾ ਕੰਮ ਜ਼ਿਆਦਾ ਹੀ। ਕਣਕ ਤਾਂ ਵਧੀਆ ਜੰਮੀ ਆ ਸਾਰੀ, ਲੈਨਾਂ ਵਧੀਆ ਦੀਦੀਆਂ। ਪਾਉਣੇ ਆ, ਅੱਜ ਹੋ ਗਈ ਇਹ 18 ਕੁ ਦਿਨਾਂ ਦੀ। ਕੱਲ੍ਹ ਨੂੰ ਪਾਉਣੇ ਖਾਦ ਇਹਨੂੰ ਸਾਰੀ ਨੂੰ। ਹਲੇ ਥੋੜ੍ਹੀ ਛੋਟੀ ਲੱਗਦੀ ਆ, ਮੈਂ ਕਿਹਾ ਦਿਹਾੜੀ ਰੋਕ ਲੈਂਦੇ ਆ। ਵਧੀਆ ਇੱਕ ਸਾਰ ਆ ਸਾਰੀ। 19 ਕੁ ਦਿਨਾਂ ਦੀ ਹੋ ਗਈ ਹੋਣੀ ਸ਼ਾਇਦ, ਅੱਜ 10 ਨੂੰ ਬੀਜੀ ਸੀ, 18 ਕੁ ਦਿਨਾਂ ਦੀ ਹੋ ਗਈ ਆ। 18, 17, 18 ਦਿਨਾਂ ਦੀ। ਕਿ ਬਾਈ ਸੂਰਾਂ ਨੇ ਜ਼ਿਆਦਾ ਹੀ ਕੰਮ ਖਰਾਬ ਕੀਤਾ ਆ। ਕਮਾਦੀਆਂ ਨਾ ਚਾਰੇ ਚੁਫੇਰੇ ਇੱਥੇ ਆਲੇ ਦੁਆਲੇ, ਉਹਦੇ ਕਰਕੇ ਜ਼ਿਆਦਾ ਹੁੰਦੇ ਆ ਇਹ। ਹੁਣ ਜਦੋਂ ਪਾਣੀ ਲੱਗਣਾ ਉਦਣ ਵੀ ਕੰਮ ਕਰੂਗੇ ਖਰਾਬ। ਬੂਟੇ ਲਾਏ ਸੀ ਬਾਈ ਦੁਬਾਰਾ। ਗੰਨੇ ਵੀ ਖਰਾਬ ਕਰੀ ਜਾਂਦੇ, ਚੂਪੀ ਜਾਂਦੇ ਵਿੱਚ ਵਿੱਚ। ਆਹ ਦੇਖੋ ਬਾਈ। ਲੋ ਬਾਈ, ਚਲਾਤੀ ਮੋਟਰ, ਚਲ ਗਈ ਲਾਈਟ ਨਾਲ ਹੀ। ਤਿੰਨ ਕੱਟ ਲੱਗ ਚੱਲੇ ਆ ਜਦ ਦੇ। ਚਲੋ ਜਦ ਤੱਕ ਘੱਗ ਘੁੱਗ ਦੇਖਦੇ ਆ, ਦੋ ਕੁ ਪਏ ਆ, ਉਹ ਬੰਦ ਕਰ ਦਿੰਦੇ ਆ। ਇਹ ਅੱਜ ਹੋ ਗਈ ਜੀ 24 ਦਿਨਾਂ ਦੀ ਹੋ ਗਈ ਅੱਜ ਇਹ, 24, 25 ਦਿਨ ਹੀ ਹੋ ਗਏ ਇਹਨੂੰ। ਪਰਸੋਂ ਚੌਥ ਪਾਇਆ ਸੀਗਾ ਖਾਦ। ਇੱਧਰ ਨੂੰ ਬਹੁਤ ਪੈਂਦੇ ਹੁੰਦੇ ਸੀ ਘੱਗ, ਬੰਨਾ ਬੰਨ੍ਹਿਆ ਫਿਰ ਉੱਚਾ ਰੱਖ ਕੇ। ਸੂਰਾਂ ਨੇ ਬਹੁਤ ਤੰਗ ਕੀਤੇ ਆ ਜੀ। ਆਹ ਦੇਖੋ, ਖੂੰਜਾ ਸਾਰਾ ਹੀ ਪੱਟ ਗਏ।
ਇਹਦੇ ਵਿੱਚ ਆ ਬਾਈ ਦੋ ਕੁ ਘੱਗ। ਆਹ ਕਿਆਰੇ 'ਚ ਜ਼ਿਆਦਾ ਬੁੱਥੇ ਆ, ਉੱਥੇ ਕੁ ਜ਼ਿਆਦਾ ਵੱਡਾ ਪਿਆ ਹੈ। ਆਹ ਆ ਥੋੜ੍ਹਾ ਜਿਹਾ ਪਿਆ। ਚਲੋ ਬਾਈ ਦਿਖਾਉਣੇ ਬੰਦ ਕਰਕੇ। ਆ ਜਾਣੀ ਜਦ ਤੱਕ ਲਾਈਟ। ਇੱਕ ਇਹਨੂੰ ਚਲਾਤੀ ਆ ਮੋਟਰ, ਇੱਕ ਉਹ ਸਲੜੇ ਨੂੰ ਚਲਾਤੀ ਆ। ਚਲੋ ਬਾਈ ਦਿਖਾਉਣੇ ਆ। ਲਓ ਬਾਈ ਘੱਗ ਤਾਂ ਕਰਤਾ ਬੰਦ, ਲਾਉਣੀ ਪਊਗੀ ਮਿੱਟੀ ਥੋੜ੍ਹੀ ਜਿਹੀ ਹੋਰ ਹਲੇ। ਆਹ ਚੱਲਦੀ ਬਾਈ ਇਹਨੂੰ ਮੋਟਰ। ਘੱਗ ਪੈ ਬਹੁਤ ਵੱਡਾ ਗਿਆ ਸੀਗਾ। ਲਓ ਬਾਈ ਚੱਲਦੀ ਮੋਟਰ। ਲਓ ਬਾਈ, ਲਓ ਜੀ ਬਾਈ ਚੱਲਦਾ ਪਾਣੀ। ਘੰਟਾ ਡੇਢ ਘੰਟਾ ਲੱਗਣਾ ਇਹਨੂੰ ਭਰਨ ਨੂੰ। ਚੂਹਾ ਬਹੁਤ ਆ ਗਿਆ ਵਿੱਚ ਵਿੱਚ ਕਿਤੇ ਕਿਤੇ। ਲਓ ਬਾਈ ਚੱਲਦਾ ਇਹਨੂੰ ਵੀ ਪਾਣੀ। ਇਹਨੂੰ ਕਰਤੀ ਸੀ ਬਾਈ ਸਪਰੇਅ ਕੱਲ੍ਹ, ਤੇ ਆ ਵੀ ਹੋ ਗਈ ਅੱਜ 16 ਦਿਨਾਂ ਦੀ, 15-16 ਦਿਨਾਂ ਦੀ ਦੀਂਹਦੀ ਆ ਪੂਰੀ ਹੁਣ ਤਾਂ। ਇਹਨੂੰ ਵੀ ਪਾਉਣੇ ਆ 20 ਕੁ ਦਿਨਾਂ ਨੂੰ ਪਾ ਦੇਣਾ ਖਾਦ, ਫਿਰ 4 ਦਿਨ ਅੱਟ ਕੇ ਪਾਣੀ ਲਾ ਦਾਂਗੇ। ਦੀਂਹਦੀ ਆ ਹੁਣ ਐਨ। ਸੁਪਰ ਸੀਡਰ ਦੀ ਉੱਦਾਂ ਬਿਜਾਈ। ਲਓ ਬਾਈ ਚੱਲਦੀ ਆ ਮੋਟਰ, ਅੱਧਾ ਭਰ ਗਿਆ ਵੀ, ਤੇ ਉਹ ਉੱਥੇ ਨਿਕਲਦਾ ਪਾਣੀ। ਆਪਾਂ ਬੈਠੇ ਘੱਗ ਕੋਲ, ਮੈਂ ਕਿਹਾ ਟੁੱਟ ਨਾ ਜਾਵੇ, ਮੁੜ ਕੇ ਬੰਦ ਨਹੀਂ ਹੋਣਾ ਇਹ। ਆ ਵੀ ਹੋ ਗਿਆ ਭਰ, ਫੁੱਲ ਹੋ ਗਿਆ ਇਹ। ਉਹ ਵੀ ਹੋ ਗਿਆ, ਉੱਪਰਲਾ ਵੀ ਫੁੱਲ ਹੋ ਗਿਆ ਆ। ਆਹ ਵੀ ਇੱਥੇ ਕੁ ਤੱਕ ਚੱਲ ਗਿਆ, ਇਹ ਵੀ ਇੱਥੇ ਕੁ ਡੁੱਡ ਜਿਹੀ ਪੈਂਦੀ, ਬੰਦ ਕਰਕੇ ਹਟਿਆ। ਇਹ ਬਾਈ ਮੀਂਹ ਜਦੋਂ ਦਾ ਪਿਆ ਨਾ, ਉਦੋਂ ਦੇ ਘੱਗ ਪਏ ਸੀਗੇ, ਕੀਤੇ ਸੀਗੇ ਬੰਦ ਪਹਿਲਾਂ ਵੀ ਇਹ, ਤੇ ਟਰੈਕਟਰ ਟਰੂਕਟਰ ਲੰਘਾਉਂਦੇ ਰਹੇ, ਫੇਰ ਖਰਾਬ ਜਿਹਾ ਹੋ ਗਿਆ ਥਾਂ ਇੰਨਾ ਕੁ। ਮੌਸਮ ਵਧੀਆ ਬਾਕੀ ਬਾਈ, ਠੀਕ ਆ, ਧੁੱਪ ਲੱਗੀ ਆ। ਇੱਕ ਬਾਈ ਆ ਬੰਗਲੇ ਜਿਹੇ ਬਹੁਤ ਤੰਗ ਕਰਦੇ ਆ, ਉਹ ਵੱਡੀ ਚੁੰਝ ਵਾਲੀ ਇੱਕ ਹੈਗੀਆਂ, ਉਹ ਵੀ ਬਹੁਤ ਦੁਖੀ ਕਰਦੀਆਂ। ਚਲੋ ਬਾਈ ਦਿਖਾਉਣੇ ਅੱਗੇ ਤੁਹਾਨੂੰ ਫੇਰ। ਲਓ ਬਾਈ ਅੱਧ ਤੱਕ ਆ ਗਿਆ ਪਾਣੀ, ਅੱਧ ਤੋਂ ਵੀ ਜ਼ਿਆਦਾ ਹੀ ਆ ਗਿਆ। ਆਹ ਰਹਿੰਦਾ ਥੋੜ੍ਹਾ ਜਿਹਾ ਥਾਂ।
ਉੱਧਰਲਾ ਬੰਨਾ ਵੀ ਮੈਂ ਕਿਹਾ ਬਾਈ ਦੇਖ ਹੀ ਆਈਏ ਮਾੜਾ ਜਿਹਾ। ਆ ਗਿਆ, ਲਾਗੇ ਹੀ ਆ ਗਿਆ ਪਾਣੀ। ਆਹ ਤਾਂ ਬਾਈ ਭਰ ਗਿਆ। ਬਾਈ ਸੂਰ ਬਹੁਤ ਖਰਾਬ ਕਰਦੇ ਆ, ਦੇਖੋ ਵੱਟਾਂ ਸਾਰੀਆਂ ਹੀ ਫੁੱਲੀ ਜਾਂਦੇ ਆ। ਕਾਹਨੂੰ ਬਾਈ ਆਹ ਬੰਨਿਆਂ ਨੂੰ ਨਾ ਦੋਨਾਂ ਨੂੰ ਹੀ ਸੁਹਾਗੇ ਨਾਲ ਮਿੱਟੀ ਲਾ ਦਿਆ ਕਰਨੀ ਆ, ਇਹਦੇ ਵਿੱਚ ਡੁੱਡਾਂ ਬਹੁਤ ਪੈਂਦੀਆਂ। ਆ ਬਾਈ ਸਵੇਰੇ ਕੀਤਾ ਬੰਦ ਘੱਗ। ਚਲੋ ਬਾਈ ਦੇਖਦੇ ਆ ਅੱਗੇ ਚੱਲਦੀ ਆ ਮੋਟਰ। ਚਲੋ ਬਾਈ ਦੇਖਦੇ ਆ। ਆ ਵੀ ਥੋੜ੍ਹਾ ਜਿਹਾ ਥਾਂ ਉੱਚਾ, ਹਲੇ ਭਰਿਆ ਨਹੀਂ ਹੈਗਾ। ਉਹ ਵੱਟ ਦਾ ਹੀ ਆ ਥੋੜ੍ਹਾ ਜਿਹਾ ਡਰ ਉੱਥੇ ਘੱਗ ਵਾਲਾ, ਉਹਦੇ ਤੇ ਬਹਿਣਾ ਪੈਣਾ। ਆ ਤਾਂ ਬਾਈ ਕਰਤੀ ਦੂਈ ਮੋਟਰ ਬੰਦ। ਇਹਦਾ ਹੀ ਆ ਬਾਈ ਥੋੜ੍ਹਾ ਜਿਹਾ ਖਤਰਾ, ਬਾਕੀ ਤਾਂ ਠੀਕ ਆ। ਆਹ ਬਾਈ ਬਹੁਤ ਤੰਗ ਕਰਦੀਆਂ। ਚਲੋ ਬਾਈ ਦਿਖਾ।